ਖੁਦ ਹੀ ਜ਼ਿਕਰ ਕਰ ਦਿੱਤਾ ਕਿ ਪਿਛਲੇ 1.5 ਸਾਲ ਦੇ ਵਿੱਚ ਕੁਝ ਹੋਇਆ। ਖਾਸ ਤੌਰ ਤੇ ਮੈਂ ਅੰਮ੍ਰਿਤਪਾਲ ਦੇ ਐਪੀਸੋਡ ਦਾ ਜ਼ਿਕਰ ਕਰਾਂ ਔਰ ਪਿਛਲੇ 1.5-2 ਮਹੀਨਿਆਂ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਐਨਕਾਊਂਟਰਸ ਹੋਏ ਹੈ ਔਰ ਤੁਹਾਡੇ ਵਿਰੋਧੀ ਇਸ ਨੂੰ ਲੈ ਕੇ ਬਹੁਤ ਸਵਾਲ ਚੁੱਕ ਰਹੇ ਹੈ ਤੁਹਾਡੇ ਉੱਤੇ। ਮੈਂ ਫਿਰ ਨਾਮ ਲੈ ਦਿੰਦਾ, ਤੁਸੀਂ ਕਹੋਗੇ ਕਿ ਨਾਮ ਲੈ, ਕਿ ਪ੍ਰਤਾਪ ਸਿੰਘ ਬਾਜਵਾ ਜਿੱਥੇ ਐਨਕਾਊਂਟਰ ਹੋਇਆ ਉਹਨਾਂ ਦੇ ਘਰ ਪਹੁੰਚ ਗਏ, ਉਹ ਸਿੱਧਾ ਜਾ ਕੇ 90 ਦੇ ਦੌਰ ਦੇ ਨਾਲ ਕੰਪੇਅਰ ਕਰਨਾ ਸ਼ੁਰੂ ਕਰ ਦਿੱਤਾ।
ਇਹ ਪਹਿਲਾਂ ਤਾਂ ਕਹਿੰਦੇ ਆ ਲਾਅ ਐਂਡ ਆਰਡਰ ਦਾ ਹਾਲ ਦੇਖੋ, ਇੱਥੇ ਸ਼ਰੇਆਮ ਲੁੱਟਾਂ ਹੋ ਰਹੀਆਂ ਨੇ, Bhagwant Mann ਅਸਤੀਫਾ ਦੇਵੇ। ਜਦੋਂ ਕਿਸੇ ਗੈਂਗਸਟਰ ਨੂੰ ਘੇਰਾ ਘੂਰਾ ਪੈ ਜਾਂਦਾ, ਮਰ ਜਾਂਦਾ, ਇਹ ਐਦਾਂ ਮਾਰ ਰਹੇ ਨੇ, ਇਹ ਤਾਂ ਗਲਤ ਗੱਲ ਹੈ। ਉਹ ਕਿਸੇ ਪਾਸੇ ਤਾਂ ਖੜ ਜਾਓ ਭਰਾ, ਕਿਸੇ ਗੱਲ ਦਾ ਤਾਂ। ਥਰਮਲ ਪਲਾਂਟ ਖਰੀਦ ਲਿਆ, ਉਹ ਤੇ ਵੀ ਸਵਾਲ, ਐ ਥੋੜੀ ਖਰੀਦੀਦਾ ਹੁੰਦਾ, ਕਬਾੜ ਹੈ ਕਹਿੰਦੇ। ਤਾਂ ਜੇ ਨਾ ਖਰੀਦੀਏ ਤੇ ਥਰਮਲ ਪਲਾਂਟ ਕਿਉਂ ਨਹੀਂ ਖਰੀਦਿਆ, ਅੰਬਾਨੀ ਖਰੀਦ ਗਿਆ, ਜੇ ਉਹ ਖਰੀਦ ਲੈਂਦੇ। ਇਹਨਾਂ ਨੇ ਤਾਂ ਮਤਲਬ ਨੁਕਸ ਕੱਢਣੇ ਹੀ ਕੱਢਣੇ। ਇੱਕ ਬੰਦਾ ਸੀਗਾ, ਉਹਨੂੰ ਨੁਕਸ ਕੱਢਣ ਦੀ ਆਦਤ ਸੀ, ਜਿਵੇਂ ਕਿ ਆਪਣੇ ਵਾਲੇ ਵਿਰੋਧੀ ਧਿਰਾਂ ਵਾਲੇ, ਹਰ ਗੱਲ 'ਚ ਨਗੋਚ ਕੱਢਦਾ ਸੀ, ਨੈਗੇਟਿਵ ਮਾਈਂਡਡ ਸੀ। ਉਹਦੇ ਦੋਸਤ ਵੀ ਬਹੁਤ ਹੈਰਾਨ ਪਰੇਸ਼ਾਨ ਸੀ, ਯਾਰ ਇਹ ਹਰ ਗੱਲ 'ਚੋਂ ਹੀ ਨੈਗੇਟਿਵਿਟੀ ਲੱਭਦਾ। ਉਹਨਾਂ ਨੂੰ ਇੱਕ ਕੁੱਤਾ ਲੱਭ ਗਿਆ। ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਪਾਣੀ ਦੇ ਉੱਤੇ ਤੁਰ ਲੈਂਦਾ ਸੀ। ਕਹਿੰਦੇ ਲੈ ਇਹ ਚੋਂ ਨਹੀਂ ਨੁਕਸ ਕੱਢ ਖਾ ਸਕਦਾ, ਇਹਦੀ ਤਾਰੀਫ ਕਰਨੀ ਪਊਗੀ ਇਹਨੂੰ। ਬੁਲਾ ਲਿਆ ਬਾਜਵੇ ਹੋਰੀ, ਸਿੱਧੂ ਹੋਰੀ, ਸਾਰੇ ਹਨਾ, ਸਾਰੇ ਬੁਲਾ ਲਏ ਵੀ ਆਓ ਜੀ ਤੇ ਆਹ ਦੇਖਿਓ ਜੀ। ਪਾਣੀ ਦੇ ਟੋਭੇ 'ਚ ਕੁੱਤਾ ਇਧਰੋਂ ਛੱਡਤਾ, ਕੁੱਤਾ ਤੁਰ ਕੇ ਟੋਭੇ ਦੇ ਪਰਲੇ ਪਾਸੇ ਨਿਕਲ ਗਿਆ। ਫਿਰ ਉਹਨਾਂ ਨੂੰ ਪੁੱਛਿਆ, ਕਹਿੰਦੇ ਕਿਵੇਂ, ਕੀ ਕਹੋਗੇ? ਹਾਂ ਮੈਂ ਸਮਝ ਗਿਆ, Bhagwant Mann ਹੋਰਾਂ ਦੇ ਪਿੰਡ ਦਾ ਕੁੱਤਾ ਹੈ, ਇਹਦਾ ਮਤਲਬ ਇਹਨੂੰ ਪਾਣੀ ਤੇ ਤੁਰਨਾ ਆਉਂਦਾ ਹੈ, ਤੈਰਨਾ ਨਹੀਂ ਆਉਂਦਾ। ਲੈ ਕੱਢਣਾ ਹੀ ਕੱਢਣਾ ਨੁਕਸ, ਮਤਲਬ ਜੋ ਮਰਜ਼ੀ ਕਰੀ ਜਾਣ ਜੀ, ਮੈਂ ਤਾਂ ਲੋਕਾਂ ਦਾ ਬੰਦਾ, ਮੈਨੂੰ ਕੋਈ ਪਰਵਾਹ ਨਹੀਂ। ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡਿਆਂ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ, 20 ਮਹੀਨੇ ਹੋ ਗਏ ਤੁਹਾਨੂੰ ਕੋਈ ਫਰਕ ਨਹੀਂ ਪਿਆ, ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ ਇੰਨਾ ਕੁ ਫਰਕ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ। ਮੈਂ ਤਾਂ 17.5 ਸਾਲ ਦੀ ਉਮਰ 'ਚ Bhagwant Mann ਬਣਾਤਾ ਸੀ ਲੋਕਾਂ ਨੇ, ਕੁਲਫੀ ਗਰਮਾ ਗਰਮ ਵੇਲੇ। ਮੈਨੂੰ ਉਦੋਂ ਵੱਡੀ ਸ਼ੋਹਰਤ ਨਹੀਂ ਮਿਲ ਸਕਦੀ, ਮੈਂ ਹੁਣ ਉਦੋਂ ਵੱਡਾ ਕੁਝ ਬਣ ਨਹੀਂ ਸਕਦਾ। ਹਾਂ ਇੰਨਾ ਕਹਿ ਵੀ ਐਸੇ ਜਨਮ 'ਚ ਜੇ ਪ੍ਰਮਾਤਮਾ ਨੇ ਮੌਕਾ ਦਿੱਤਾ ਹੈ ਪੰਜਾਬੀਆਂ ਦੀ ਸੇਵਾ ਕਰਨ ਦਾ, ਤਾਂ ਏਡੂ ਵੱਡਾ ਪੁੰਨ ਵੀ ਨਹੀਂ ਹੋ ਸਕਦਾ ਕੋਈ। ਮੈਂ ਕੋਈ ਫਾਈਲ ਜਦੋਂ ਦੇਖਦਾ, ਮੈਂ ਇਹੀ ਪੁੱਛਦਾ, ਇਹਦੇ ਨਾਲ ਪੰਜਾਬੀਆਂ ਨੂੰ ਕੋਈ ਫਾਇਦਾ ਹੈ, ਪੰਜਾਬ ਦਾ ਨੁਕਸਾਨ ਤਾਂ ਨਹੀਂ ਹੈਗਾ? ਜੇ ਨੁਕਸਾਨ ਹੈ ਤਾਂ ਮੈਂ ਸਾਈਨ ਨਹੀਂ ਕਰਦਾ, ਫਾਇਦਾ ਤਾਂ ਮੈਂ ਫਾਈਲ ਪੈਂਡਿੰਗ ਨਹੀਂ ਰੱਖਦਾ। ਮੈਂ ਤਾਂ ਇਸ ਐਦਾਂ ਦੇ ਬੰਦੇ ਹਾਂ।
ਚਲੋ ਆਪਾਂ ਸਿਆਸੀ ਤੇ ਜਿਹੜੇ ਹੋਰ ਪੰਜਾਬ ਦੇ ਮੁੱਦੇ ਮੈਂ ਉਹਨਾਂ ਦੇ ਉੱਤੇ ਆਵਾਂਗਾ। ਇੱਕ ਦੋ ਪਰਸਨਲ ਤੁਸੀਂ ਜ਼ਿਕਰ ਕਰ ਹੀ ਦਿੱਤਾ। 2022 ਤੋਂ ਪਹਿਲਾਂ ਜਦੋਂ ਸੀਐਮ ਤੁਸੀਂ ਨਹੀਂ ਬਣੇ ਸੀ ਔਰ ਉਸ ਤੋਂ ਬਾਅਦ ਕਿਵੇਂ ਚੇਂਜਸ ਦੇਖਦੇ ਹੋ ਕਿ ਹੁਣ ਵੀ ਤੁਹਾਡੇ ਕੋਈ ਯਾਰ ਦੋਸਤ ਹੈ ਜਿਨ੍ਹਾਂ ਨੂੰ ਭਗਵੰਤ ਸਿੰਘ ਮਾਨ ਦੀ ਕਾਲ ਚਲੀ ਜਾਂਦੀ ਹੈ, ਸੀਐਮ ਦੀ ਨਹੀਂ, Bhagwant Mann ਦੀ ਕਾਲ ਚਲੀ ਜਾਂਦੀ ਹੈ? ਹੁੰਦਾ ਕਦੇ ਐਵੇਂ ਕਿ ਹਾਂ ਕਾਲ ਚਲੀ ਗਈ, ਤੁਸੀਂ ਗੱਲ
ਬਹੁਤ ਬਹੁਤ ਵਾਰ ਹਰ ਰੋਜ਼, ਹਰ ਰੋਜ਼ ਹੁੰਦਾ।
ਤੁਸੀਂ ਉਹਨਾਂ ਨੂੰ ਹੁਣ ਵੀ ਟਾਈਮ ਦੇ ਰਹੇ ਹੋ ਉਸ
ਨਹੀਂ, ਪਿੰਡਾਂ ਵਾਲੇ ਦੋਸਤ ਨੇ ਮੇਰੇ, ਮੇਰੇ ਆਪਣੇ ਪਿੰਡ ਦੇ, ਗੁਆਂਢੀ ਪਿੰਡਾਂ ਜਾਂ ਮੇਰੇ ਕਲਾਸਮੇਟ ਨੇ। ਇਹੀ ਫਾਇਦਾ ਹੈ ਕਿ ਮੈਂ ਜਦੋਂ ਉਹਨਾਂ ਨੂੰ ਫੋਨ ਕਰਕੇ ਪੁੱਛਦਾ ਕਿ ਆਹ ਜਿਹੜਾ ਫੈਸਲਾ ਇਹਦੇ ਨਾਲ ਭਲਾ ਤੁਹਾਨੂੰ ਕੀ ਫਰਕ ਪਊਗਾ, ਉਹ ਕਹਿੰਦੇ ਅੱਛਾ ਜੀ ਐਂ ਹੋ ਜੇ ਤਾਂ ਫਿਰ ਇਹ ਬਹੁਤ ਵਧੀਆ ਹੋ ਜਾਊਗਾ। ਫਿਰ ਮੈਂ ਅਫਸਰਾਂ ਨੂੰ ਕਹਿਣਾ ਕਿ ਓਕੇ ਫੈਸਲਾ ਕਰੋ, ਕਿਉਂਕਿ ਇੱਥੇ ਨਾ ਏਸੀ ਕਮਰਿਆਂ 'ਚ ਬੈਠੇ ਬਾਬੂ ਉਹ ਫੈਸਲਾ ਨਹੀਂ ਕਰ ਸਕਦੇ ਕਿ ਪੰਜਾਬ 'ਚ ਹੋਣਾ ਕੀ ਹੈ। ਕਿ ਇੰਤਕਾਲ ਖੋਲ ਦਈਏ, ਬੜੀ ਬੜੀ ਪੰਗਾ ਯਾਰ, ਇੰਤਕਾਲ ਖੋਲ ਦੋ, ਖੋਲ ਦਿੰਦੇ ਇੰਤਕਾਲ। 40-41 ਹਜ਼ਾਰ ਇੰਤਕਾਲ ਹੋਇਆ ਕੱਲ ਤੇ ਇੱਕ ਵਾਰੀ ਪਹਿਲਾਂ ਵੀ ਇੰਤਕਾਲ ਹੀ ਨਹੀਂ ਖੁੱਲ ਰਹੇ। ਮੈਂ ਲੋਕਾਂ ਨੂੰ ਪੁੱਛਦਾ ਕਿਵੇਂ ਕਰੀਏ, ਕਹਿੰਦੇ ਬਾਈ ਖੋਲ ਦੇ। ਬਾਈ ਵਾਲੇ ਨੇ ਮੈਨੂੰ ਬਾਈ ਕਹਿੰਦੇ ਨੇ, ਕੋਈ ਮਾਨ ਸਾਹਿਬ ਵਾਲੇ ਨਹੀਂ ਹੈਗੇ ਉਹ, ਬਾਈ ਖੋਲ ਦੇ ਤਾਂ ਬਹੁਤ ਵਧੀਆ ਹੋ ਜਾਊਗਾ। ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ। ਇੱਕ ਮੈਂ ਜਲੰਧਰ ਦੇ ਵਿੱਚ ਅਸੀਂ ਇੱਕ ਫੰਕਸ਼ਨ ਕੀਤਾ ਪੁਲਿਸ ਦਾ, ਪੀਏਪੀ ਦੇ ਵਿੱਚ, ਗਰਾਊਂਡ ਦੇ ਵਿੱਚ ਤੁਸੀਂ ਵੀ ਲਾਈਵ ਦਿਖਾਇਆ ਸੀ ਉਹ।
ਜੀ।
ਜਿਵੇਂ ਮੁੰਬਈ 'ਚ ਬਾਲੀਵੁੱਡ ਜਿਹੜਾ ਉਹ ਮਹਾਰਾਸ਼ਟਰ ਪੁਲਿਸ ਵਾਸਤੇ ਕਰਦਾ ਹੈ, ਇਦਾਂ ਹੀ ਪੰਜਾਬ ਦੇ ਸਾਰੇ ਆਰਟਿਸਟਾਂ ਨੇ ਪੰਜਾਬ ਪੁਲਿਸ ਲਈ ਇੱਕ ਫੰਕਸ਼ਨ ਕੀਤਾ।
ਹਾਂਜੀ,
ਤਾਂ ਉਹ ਰਾਤ ਦਾ ਸੀ ਤੇ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ, ਪਰ ਫੰਕਸ਼ਨ ਆਊਟਡੋਰ ਸੀ ਉੱਥੇ ਪੀਏਪੀ ਦੇ ਗਰਾਊਂਡ 'ਚ। ਚੰਡੀਗੜ੍ਹ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ। ਮੈਂ 2 ਵਜੇ ਸੈਕਟਰੀਏਟ 'ਚ ਬੈਠਾ ਕਿਉਂਕਿ 4 ਵਜੇ ਜਾਣਾ ਸੀ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਸੀ। ਉਹ ਕਹਿੰਦੇ ਜੀ ਜਿੰਨਾ ਮੀਂਹ ਪੈ ਰਿਹਾ ਹੈ, 3 ਵਜੇ ਮੇਰੇ ਅਫਸਰ ਮੈਨੂੰ ਕਹਿੰਦੇ ਹੈਲੀਕਾਪਟਰ ਤਾਂ ਉੱਡਣਾ ਨਹੀਂ ਜੀ, ਤੇ ਚਲੋ ਉੱਥੇ ਤਾਂ ਜੀ ਫਿਰ ਭਰ ਗਿਆ ਹੋਣਾ ਗਰਾਊਂਡ ਤਾਂ ਪਾਣੀ ਨਾਲ, ਆਪਾਂ ਕੈਂਸਲ ਕਰ ਦਈਏ। ਮੈਂ ਕਿਹਾ ਨਹੀਂ, ਜੇ ਕੈਂਸਲ ਕਰਨਾ ਪਿਆ ਉੱਥੇ ਜਾ ਕੇ ਕਰਾਂਗੇ, ਕਿਹੜਾ ਚੱਲੋ ਇੱਥੋਂ। ਇੱਥੋਂ ਉੱਡੇ ਆ ਕੁਰਾਲੀ ਦੇ ਪਰਲੇ ਪਾਸੇ ਧੁੱਪ ਨਿਕਲੇ। ਜਦੋਂ ਉੱਥੇ ਗਏ ਉਹ ਕਹਿੰਦੇ ਸਾਡੇ ਤਾਂ ਮੀਂਹ ਨਹੀਂ ਪੈਂਦਾ। ਉੱਥੋਂ ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਅੱਜ ਦੀ ਜਿਹੜੀ ਸਾਰੀ ਸਿਚੁਏਸ਼ਨ ਹੈ ਇਹ ਤੋਂ ਕੀ ਸਿੱਖਿਆ ਮਿਲਦੀ ਹੈ? ਕਹਿੰਦੇ ਜੀ ਕੁਛ ਨਹੀਂ। ਮੈਂ ਕਿਹਾ ਚੰਡੀਗੜ੍ਹ ਮੀਂਹ ਪੈ ਰਿਹਾ ਸੀ, ਤੁਸੀਂ ਕਹਿੰਦੇ ਸੀ ਕੈਂਸਲ ਕਰ ਦਿਓ ਪ੍ਰੋਗਰਾਮ, ਇੱਥੇ ਬਿਲਕੁਲ ਨਹੀਂ ਪੈ ਰਿਹਾ। ਕਹਿੰਦੇ ਹਾਂਜੀ ਮੌਸਮ ਇੱਥੇ ਹੋਰ ਹੈ। ਮੈਂ ਕਿਹਾ ਇੱਥੋਂ ਇਹ ਸਿੱਧ ਹੁੰਦਾ ਹੈ ਚੰਡੀਗੜ੍ਹ ਬਹਿ ਕੇ ਤੁਸੀਂ ਪੰਜਾਬ ਦੇ ਫੈਸਲੇ ਨਹੀਂ ਲੈ ਸਕਦੇ। ਚੰਡੀਗੜ੍ਹ 'ਚ ਮੌਸਮ ਹੋਰ ਹੈ, ਚੰਡੀਗੜ੍ਹ ਦਾ ਸੂਰਜ ਹੋਰ ਹੈ, ਪੰਜਾਬ ਦਾ ਮੌਸਮ ਹੋਰ ਹੈ। ਗਰਾਊਂਡ ਤੇ ਜਾ ਕੇ ਫੈਸਲੇ ਲਓ, ਥੱਲੇ ਧਰਤੀ ਤੇ ਜਾ ਕੇ ਲੋਕਾਂ ਨੂੰ ਪੁੱਛੋ ਕੱਸੀਆਂ ਦਾ ਪਾਣੀ ਆ ਰਿਹਾ ਜਾਂ ਨਹੀਂ। ਇਹਨਾਂ ਨੂੰ ਪੁੱਛ ਲਓ ਸਾਰੇ ਲੀਡਰਾਂ ਨੂੰ, ਕੱਸੀਆਂ ਕੀ ਹੁੰਦੀਆਂ ਨੇ ਪਤਾ ਹੀ ਨਹੀਂ। ਇਹਨਾਂ ਨੂੰ ਪੁੱਛੋ ਕਿ ਖਾਲ ਮਰਨਾ ਕੀ ਹੁੰਦਾ ਪਤਾ ਹੀ ਨਹੀਂ। ਕਿਉਂਕਿ ਮੈਂ ਇੱਕ ਗੱਲ ਕਹਿਣਾ, ਵੈਸੇ ਬਹੁਤ ਸਾਰੇ ਕਨਵੈਂਟ 'ਚ ਪੜ੍ਹੇ ਹੋਏ ਬੈਠੇ ਹੋਣਗੇ, ਗੁੱਸਾ ਨਾ ਕਰਿਓ, ਅਸੀਂ ਸਰਕਾਰੀ ਆ ਨਾ। ਸਰਕਾਰੀ ਸਕੂਲਾਂ ਦਾ ਇੱਕ ਫਾਇਦਾ ਹੁੰਦਾ ਹੈ, ਪਰਸਨੈਲਿਟੀ ਡਿਵੈਲਪਮੈਂਟ ਸਰਕਾਰੀ ਸਕੂਲਾਂ 'ਚ ਹੁੰਦੀ ਹੈ, ਡਿਸੀਜਨ ਮੇਕਿੰਗ ਪਾਵਰ ਸਰਕਾਰੀ ਸਕੂਲ ਬਹੁਤ ਵਧਾਉਂਦੇ ਨੇ। ਹੁਣ ਤੁਸੀਂ ਪੁੱਛੋ ਮੈਨੂੰ ਕਿਵੇਂ?
ਬਿਲਕੁਲ ਜੀ, ਜਾਣਨਾ ਚਾਹਾਂਗੇ।
ਬਿਲਕੁਲ ਦੱਸੂਗਾ। ਦੇਖੋ, ਸਰਕਾਰੀ ਸਕੂਲ 'ਚ ਬੱਚਾ ਜਦੋਂ ਘਰੋਂ ਜਾਂਦਾ ਹੈ, ਘਰੋਂ ਨਿਕਲ ਜਾਂਦਾ ਹੈ, ਤਾਂ ਸਭ ਤੋਂ ਵੱਡਾ ਫੈਸਲਾ ਉਹਨੂੰ ਇਹ ਲੈਣਾ ਪੈਂਦਾ ਹੈ ਵੀ ਚੱਲ ਹੁਣ ਘਰੋਂ ਤਾਂ ਨਿਕਲ ਗਏ, ਸਕੂਲ ਜਾਣਾ ਹੈ ਅੱਜ ਜਾਂ ਨਾ।
ਕਿੱਡਾ ਵੱਡਾ ਫੈਸਲਾ ਹੈ ਦੇਖੋ। ਉਹਨੇ ਆਪ ਫੈਸਲਾ ਕਰਨਾ ਜੀ, ਕਿਉਂਕਿ ਪ੍ਰਾਈਵੇਟ 'ਚ ਤਾਂ ਹੁੰਦਾ ਨਹੀਂ, ਉਹ ਤਾਂ ਫੋਨ ਆ ਜਾਊਗਾ ਵੀ ਤੁਹਾਡਾ ਬੱਚਾ ਨਹੀਂ ਆਇਆ ਅੱਜ।
ਫੋਨ ਆ
ਫਿਰ ਉਹ ਸਕੂਲ ਜਾਣ ਦਾ ਫੈਸਲਾ ਕਰ ਲੈਂਦਾ। ਉੱਥੇ ਜਾ ਕੇ ਫਿਰ ਉਹਨੇ ਫੈਸਲਾ ਲੈਣਾ ਹੁੰਦਾ ਹੈ, ਹੁਣ ਭੱਜਣਾ ਸਕੂਲੋਂ ਅੱਧੀ ਛੁੱਟੀ ਵੇਲੇ ਜਾਂ ਸਾਰੀ ਛੁੱਟੀ ਵੇਲੇ ਹੈ। ਵੱਡਾ ਫੈਸਲਾ ਹੈ।
ਵੱਡਾ ਫੈਸਲਾ।
ਫਿਰ ਉਹ ਨਾ ਥੋੜਾ ਜਿਹਾ ਤੁਹਾਨੂੰ ਰਾਜਨੀਤੀ ਫੈਸਲੇ ਲੈਣਾ ਵੀ ਸਿਖਾਉਂਦਾ ਹੈ ਸਰਕਾਰੀ ਸਕੂਲ। ਉੱਥੇ ਬਹਿ ਕੇ ਫਿਰ ਤੁਸੀਂ ਫੈਸਲਾ ਕਰਨਾ ਹੁੰਦਾ, ਇਕੱਲੇ ਨੇ ਭੱਜਣਾ ਜਾਂ ਪੰਜ ਸੱਤ ਨਾਲ ਲੈ ਲਈਏ, ਬਹੁਮਤ ਹੋ ਜੇ, ਥੋੜਾ ਜਿਹਾ ਬਹੁਮਤ ਨਾਲ ਹੋ ਜੇ। ਫਿਰ ਇਹ ਫੈਸਲਾ ਕਰਨਾ ਸਾਰੀ ਛੁੱਟੀ ਵੇਲੇ ਕੁੱਟਣਾ ਕਿਹਨੂੰ ਹੈ, ਇਹ ਵੀ ਦੇਖਣਾ ਉਧਰ ਕਿੰਨੇ ਕਿੰਨੇ, ਫਿਰ ਭੱਜਣਾ ਕਿੱਧਰ ਦੀ ਹੈ। ਇਹ ਪਰਸਨੈਲਿਟੀ ਡਿਵੈਲਪਮੈਂਟ ਹੈ, ਇਹ ਸਰਕਾਰੀ ਸਕੂਲਾਂ ਚੋਂ ਮਿਲਦੀ ਹੈ। ਇਹ ਜਿਹੜੇ ਹੁਣ ਮਤਲਬ ਚੋਨਾ ਝੋਨਾ, Bhagwant Mann ਇਹ ਪੰਜਾਬ ਦੀ ਪਿੱਠ ਵਿੱਚ ਛੁਰਾ ਘੋਪਦਾ ਹੈ, ਇਹਨਾਂ ਤੋਂ ਗੱਲ ਨਹੀਂ ਬਣਦੀ ਜੀ। ਪੰਜਾਬੀ ਸਿੱਖੋ ਪਹਿਲਾਂ।
ਮਾਨ ਸਾਹਿਬ, ਤੁਹਾਡੇ ਇੱਕ ਦੋਸਤ ਮੈਨੂੰ ਦੱਸ ਰਹੇ ਸੀ ਕਿ ਸੀਐਮ ਹਾਊਸ ਜਿੱਥੇ ਤੁਸੀਂ ਰਹਿ ਰਹੇ ਹੋ, ਕਹਿੰਦੇ ਕਿ ਜਦੋਂ ਤੁਸੀਂ ਉਹਦੇ ਮੋਹਰੋਂ ਨਿਕਲਦੇ ਸੀਗੇ, ਉੱਥੋਂ ਦੇ ਅੱਗੋਂ ਨਿਕਲਦੇ ਸੀ, ਕਹਿੰਦੇ ਹੁੰਦੇ ਸੀ ਕਿ ਮੈਂ ਇੱਕ ਦਿਨ ਜ਼ਰੂਰ ਇੱਥੇ ਆਉਂਗਾ, ਆਮ ਘਰਾਂ ਦਾ ਮੁੰਡਾ ਜਿਹੜਾ ਵਾ ਇੱਕ ਦਿਨ ਜ਼ਰੂਰ ਇੱਥੇ ਸੀਐਮ ਬਣ ਕੇ ਆਏਗਾ। ਤੁਸੀਂ ਅਮੂਮਨ ਕਹਿੰਦੇ ਸੀ ਰਾਤ ਨੂੰ ਕਹਿੰਦੇ 2 ਵਜੇ 3 ਵਜੇ ਨਿਕਲਣਾ ਉੱਥੋਂ। ਇਹ ਕਿਸੇ ਤੁਹਾਡੇ ਦੋਸਤ ਨੇ ਕਿੱਸਾ ਦੱਸਿਆ ਸੀ।
ਨਹੀਂ, ਐਡਵਾਂਸ ਦੇ ਵਿੱਚ ਆਪਦਾ ਘਰ ਦੇਖਣ 'ਚ ਕੀ ਹਰਜ ਹੈ ਜੀ?
ਤੁਸੀਂ ਜ਼ਿਆਦਾ ਹੀ ਐਡਵਾਂਸ ਦੇਖ ਲਿਆ ਸੀ।
ਨਹੀਂ, ਮੈਨੂੰ ਪਤਾ ਸੀ ਮੈਂ ਆਉਣਾ ਇੱਥੇ ਇੱਕ ਦਿਨ, ਮੈਂ ਮਿਹਨਤ, ਮੈਂ ਲੋਕਾਂ ਦੇ ਹੱਕ ਦੀ ਗੱਲ ਕਰੂੰਗਾ, ਜਨੂਨੀ ਸੀ ਮੈਂ। ਇਹ 'ਚ ਤਾਂ ਵੱਡੇ ਵੱਡੇ ਤੁਸੀਂ ਜਿੰਨੇ ਵੀ, ਮੈਂ ਉਹਨਾਂ ਦੇ ਬਰਾਬਰ ਆਪਣੇ ਆਪ ਨੂੰ ਕੰਪੇਅਰ ਤਾਂ ਨਹੀਂ ਕਰਦਾ, ਪਰ ਬਹੁਤ ਸਾਰੇ ਲੋਕ ਨੇ ਜਿਹੜੇ ਜਨੂਨੀ ਨੇ, ਜਿਨ੍ਹਾਂ ਨੇ ਸੋਚਿਆ ਸੀ ਆਹ ਕਰਨਾ ਹੀ ਕਰਨਾ, ਮੈਂ ਐਂ ਕਰਨਾ, ਤਾਂ ਮੈਂ ਵੀ ਕਹਿੰਦਾ ਸੀਗਾ ਮੰਜ਼ਿਲ ਦੇਖੋ, ਗੋਲ ਤਾਂ ਕੋਈ ਰੱਖੋਗੇ ਨਾ।
ਰਾਤ 2-3 ਵਜੇ ਨਿਕਲਦੇ ਸੀ, ਸੋਚਦੇ ਸੀ।
ਜੇ ਫੁੱਟਬਾਲ ਦੇ ਗਰਾਊਂਡ 'ਚੋਂ ਦੋਨੇ ਪਾਸੇ ਗੋਲ ਪੱਟ ਦਈਏ, ਫਿਰ ਕਾਹਦੇ ਵਾਸਤੇ ਲੱਤਾਂ ਮਾਰੀ ਜਾਂਦੇ ਬਾਈ ਬਾਈ ਜਣੇ? ਕੋਈ ਨਾ ਕੋਈ ਤਾਂ ਗੋਲ ਹੋਊਗਾ ਨਾ। ਮੈਂ ਚਾਹੁੰਦਾ ਸੀ ਕਿ ਮੈਂ ਇੱਥੇ ਆਉਂਗਾ ਤੇ ਮੈਨੂੰ ਇਹ ਯਕੀਨ ਸੀ। ਇਹ ਤਾਂ ਫਿਰ ਡੈਡੀਕੇਸ਼ਨ ਹੈ ਨਾ, ਜਨੂਨ ਹੈ, ਰੱਖਣਾ ਚਾਹੀਦਾ ਹਰੇਕ ਨੂੰ। ਸੁਪਨੇ ਵੱਡੇ ਲਓ ਤੁਸੀਂ, ਆਪਣਾ ਕੰਟਰੀ ਹੈ, ਤੋਪ ਦਾ ਲਾਇਸੈਂਸ ਮੰਗੋਗੇ ਤਾਂ ਕਿਤੇ ਪਿਸਤੌਲ ਦਾ ਮਿਲਦਾ। ਜੇ ਪਹਿਲੀ ਪਿਸਤੌਲ ਦਾ ਅਪਲਾਈ ਕਰੋਗੇ, ਗਲੇਲ ਦਾ ਵੀ ਨਹੀਂ ਦਿੰਦੇ।
ਇਹ ਗੋਲ ਸੀਐਮ ਤੱਕ ਹੈ।
ਤਾਹਾਂ ਵਾਲੇ ਸੁਪਨੇ ਦੇਖੋ, ਬਣਾਂਗੇ, ਵੱਡੇ ਬਣਾਂਗੇ, ਕਿਉਂ ਨਹੀਂ ਬਣਾਂਗੇ ਵੱਡੇ?
ਇਹ
ਸੀਐਮ।
ਸਾਨੂੰ ਹੱਕ ਹੈ। ਦੇਖੋ, ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ। ਤੁਸੀਂ ਕਹਿੰਦੇ ਰਾਤ ਦੇ 2 ਵਜੇ ਮੈਂ ਜਾ ਕੇ ਗੇੜਾ ਮਾਰ ਕੇ ਆਉਂਦਾ ਸੀ ਜੀ, ਘਰ ਠੀਕ ਠਾਕ ਹੈ, ਆਉਣਾ ਇੱਥੇ।
ਖਬਰ ਸਹੀ ਸੀ ਨਾ ਮੇਰੀ?
ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ।